ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਵਲੌਗ ਦੀ ਕਰਤੀ ਸਟਾਰਟਿੰਗ ਤੇ ਨੁੰਨਾ ਬਈ ਆਇਆ ਹੋਇਆ, ਹੋਰ ਵੀ ਕਿਵੇਂ ਆ?
ਵਧੀਆ ਜੀ।
ਠੀਕ ਹੈ। ਤੇ ਜਾਨਵਰ ਅੱਜ ਦੇਣ ਚੱਲਦੇ ਆ ਜੱਗ ਨੂੰ, ਜਿਵੇਂ ਕਿ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ 'ਚ ਕਿਹਾ ਸੀ। ਠੀਕ ਹੈ ਜੀ। ਤੇ ਇੱਕ ਰੱਤੀ ਚੱਕਣੀ, ਉਹ ਖੱਪਾ ਖੁੱਡੇ 'ਚੋਂ ਚੱਕਦੇ ਆ, ਤੇ ਇੱਕ ਕਬੂਤਰ ਆ ਵਾ, ਦਿਖਾਈ ਨੁੰਨੇ ਹਿਸਾਬ ਕਿਤਾਬ ਕੀ ਆ ਇਹ ਚੀਜ਼ ਬਈ। ਖੱਟੀਆਂ ਅੱਖਾਂ, ਕੱਚੀਆਂ ਪੀਲੀਆਂ ਦਾ ਵੈਸੇ। ਇੱਕ ਮਿੰਟ ਰੁਕੋ, ਆਹ ਦੇਖੋ ਇੱਧਰ।
ਹਾਂ,
ਹਾਂ, ਇਹ ਖੰਭ ਵੀ ਖੋਲ ਕੇ ਦਿਖਾਈ, ਭੂਰੀ ਨੋਕ ਦਾ। ਠੀਕ ਹੈ ਜੀ। ਬਾਕੀ ਤੁਹਾਨੂੰ ਪੰਜਾਂ ਦਾ ਵੀ ਸ਼ੌਂਕ ਕਰਾਉਂਦੇ ਆ। ਦੇਖ ਲਓ, ਪੱਲਾ ਵੀ ਵਾਹਵਾ ਵੱਡਾ ਵਾ। ਇਹ ਆਹ ਦੇਖ ਲਓ ਇੱਧਰੋਂ।
ਵਾਈਬ੍ਰੇਸ਼ਨ ਆਏ।
ਹਾਂ, ਆਹ ਦੇਖ ਲਓ ਬਾਈ ਪੰਜੇ। ਠੀਕ ਹੈ ਜੀ। ਤੇ ਬਾਕੀ ਥੋੜੀ ਜਿਹੀ ਨਾ ਭੂਰੀ ਪੂਛ ਵੀ ਆ, ਮਾੜੀ ਜਿਹੀ ਲਾਲ ਜੀ, ਇਹ ਇੰਨੀ ਕਾਹਦੇ। ਤੇ ਬਾਕੀ ਕਬੂਤਰ ਬਾਈ ਤੈਨੂੰ ਕਿਵੇਂ ਲੱਗਿਆ ਨੇ?
ਕੀ ਸਹੀ ਆ?
ਬਾਕੀ ਯਾਰ ਅਗਲੇ ਦੀ ਮਾਨਤਾ ਹਨਾ।
ਹਾਂ ਹਾਂ।
ਨੁੰਨੇ ਨੇ ਯਾਰ ਇਹਦੇ ਕੋਲੇ ਛੱਡਿਆ ਪਿਆ ਸੀਗਾ, ਬੱਚੇ ਬੁੱਚੇ ਤਾਂ ਨਹੀਂ ਕਢਾਏ ਨੇਗੇ, ਉਹਨਾਂ ਟਾਈਮ ਫਿਰਦਾ ਰਿਹਾ। ਚੱਲ ਖੁਰਾਕ ਖਾ ਲਈ। ਜਦੋਂ ਇਹ ਸਾਡੇ ਕੋਲ ਆਇਆ ਸੀ ਨਾ ਤੇ ਹੱਡੀ ਚੁੱਭਦੀ ਹੁੰਦੀ, ਫੂਕ ਮਾਰੀ ਥੱਲੇ ਹੱਡੀ ਤੇ, ਹੁਣ ਉਦੋਂ ਹੱਡੀ ਚੁੱਭਦੀ ਹੁੰਦੀ, ਹੁਣ ਤਾਂ ਮੇਰੇ ਹਿਸਾਬ ਨਾਲ ਹੱਡੀ ਹੈ ਨੀ ਗੀ। ਆਹ ਦੇਖ ਲਓ ਬਾਈ, ਹੁਣ ਤਾਂ ਖੁਸ਼ਕੀ ਆਈ ਪਈ ਹੈ, ਰਾਜੀ ਹੈ ਪੂਰਾ, ਲੈ ਲਾਲ ਹੋਇਆ ਪਿਆ। ਤੇ ਬਾਕੀ ਹੁਣ ਉਹਨੇ ਯਾਰ ਤੇਰੇ ਖੁੱਡੇ ਚੱਕ ਜਾਨਵਰ ਚੱਲਿਆ, ਕਿੱਦਾਂ ਦਾ ਲੱਗ ਰਿਹਾ? ਭਲਾ ਦੀ ਯਾਰ 100 ਕਬੂਤਰ ਬੈਠਾ ਹੋਵੇ, 99 ਹੋ ਜਾਂ 99 ਰਹਿੰਦੇ ਆ, ਦੇਖ ਲੈ ਨਾ। ਹੈ ਵੀ ਕਿਵੇਂ ਲੱਗਦਾ, ਚਿੱਤ ਕਰਦਾ ਦੇਣ ਨੂੰ ਕਿ ਨਹੀਂ?
ਹੈ। ਚਲੋ ਦੇ ਦੀਏ ਯਾਰ, ਅਗਲੀ ਚੀਜ਼ ਆ।
ਉਹੀ ਤਾਂ ਗੱਲ ਆ, ਕਬੂਤਰਾਂ ਦੀ ਕਿਹੜੀ ਗੱਲ ਆ, ਕਬੂਤਰ ਤਾਂ ਆਪਾਂ ਹੋਰ ਲੈ ਆਵਾਂਗੇ।
ਹਾਂ,
ਚਲੋ ਜੀ, ਰੱਤੀ ਵੀ ਫੜ ਲਿਆ ਅੱਗੇ, ਉਹ ਜਾਲ ਚ ਪਾ ਲਾ ਉੱਥੇ ਤਾਂ ਉਹਨਾਂ ਟਾਈਮ ਜਾਣ ਲੱਗੇ ਚੱਕ ਲੈਨੇ ਬਾਈ।
ਕਿੱਥੇ ਆ? ਉੱਪਰ
ਕੰਡਕਟ ਜੱਗ ਨਾ ਕਰ ਲਿਆ, ਉਹ ਕਹਿੰਦਾ ਆਉਣਾ ਮੈਂ, ਤੇ ਫਿਰ ਉਹਨੂੰ ਚੱਲ ਕੇ ਫੜਾ ਕੇ ਆਉਨੇ ਆ। ਪਾ ਲਾ ਇੱਥੇ,
ਨਸਲ ਵੇਖ ਭਰਾ ਆਪਣੀ, ਠਾੜਾ ਕਰਦੀ ਛੱਡਦੀ ਕਿਵੇਂ
ਇਧਰੋਂ ਫੜ ਦੂਜੀ ਵੀ ਕਿੱਥੇ ਆ ਬਈ। ਨੁੰਨੇ ਦੇ ਬੱਚੇ ਦੋ ਜਿਹੜੇ ਭੱਜ ਗਏ ਸੀ ਉਹ ਤਾਂ ਭੱਜ ਗਏ ਆ, ਜਿਹੜੇ ਦੋ ਰਹਿ ਗਏ ਉਹ ਤੁਹਾਨੂੰ ਚੱਲ ਕੇ ਦਿਖਾਵਾਂਗੇ, ਉਹ ਉੜਦੇ ਆ।
ਉੜਦੇ ਆ।
ਲਿਆ ਫੜ ਲਿਆ, ਉਹ ਲਿਆ ਲਿਆ ਜਲਦੀ। ਹਾਂ, ਆਹਾ ਬਾਈ ਡੱਬੀ ਰੱਤੀ ਉਹ ਬਾਹਰ ਭੇੜ ਦੀ।
ਕੀ ਆ?
ਬੋਰੀ ਲਾ ਦੇ ਅੱਜ, ਬੋਰੀ ਬੋਰੀ ਲਾ ਦੇ, ਧੁੱਪ ਲੱਗਣ ਦੇ ਕੋਈ ਨਹੀਂ।
ਲਾ ਦੇ ਤੂੰ ਬਾਈ।
ਇੱਧਰ ਛੱਡ ਦੇ, ਉੱਤੇ ਕੁੰਡਾ ਰੱਖ ਦਿੰਨੇ ਆ, ਆਹ ਰੱਖ ਦਿੰਨੇ ਇੱਥੇ ਬਾਈ। ਚੱਕੋ ਜੀ
ਚੱਲ ਤੇਰਾ ਧੁੱਪ ਵੀ ਨਹੀਂ ਜਾਂਦੀ।
ਅੰਦਰ ਜਾਂਦੀ ਇੱਧਰ ਦੀ ਯਾਰ, ਉਹ ਫਿਰ ਜਿੱਡਾ ਕਿ ਰੋਸ਼ਨ ਨਾਲ ਉੱਡੀ ਕੇ ਜਾਣਾ।
ਹਾਂ, ਥੋੜੀ ਜਾਂਦੀ। ਚੱਲ
ਇਹ ਵੇਖੀ ਬਾਹਰ ਨਾ ਜੇ। ਸੈੱਟ ਹੀ ਸਿਹਤ ਹੈਗੀ ਮਾੜੀ ਜੀ।
ਠੀਕ ਹੀ ਆ, ਬਾਜੀ ਬੂਜੀ ਛੱਡਣ ਨੂੰ ਕੋਈ ਮਾੜੀ ਨਹੀਂ।
ਬਾਜੀਆਂ ਬੂਜੀਆਂ ਤਾਂ ਆਪੇ ਮਹਾਰਾਜ ਹੀ ਆ। ਆਹ ਦੇਖ ਲਓ ਬਾਈ ਡੱਬੀ ਰੱਤੀ ਚਿੱਟੀਆਂ ਅੱਖਾਂ ਦੀ, ਇਹਦੇ ਤੇ ਵੀ ਦੋ ਤਿੰਨ ਵੀਡੀਓ ਬਣਾ ਦਿੱਤੀਆਂ, ਤੁਸੀਂ ਦੇਖਣੀਆਂ ਹੀ ਹੋਣਗੀਆਂ।
ਤੇ ਅੱਜ ਫੇਰ ਇੱਥੇ ਬਣ ਗਈ।
ਤੇ ਅੱਜ ਇਹ ਤੇ ਆਖਰੀ ਵੀਡੀਓ ਬਣਨ ਜਾ ਰਹੀ ਆ, ਕਹਿਣ ਤੋਂ ਭਾਵ ਅੱਜ ਇਹ ਬਾਰਡਰ ਕ੍ਰਾਸ ਕਰ ਜੂਗੀ, ਅੱਜ ਇਹ ਜਾਊਗੀ ਲਾਮ।
ਆ ਲਾ ਦਈਏ ਇਹਦੇ ਪੈਰਾਂ ਤੋਂ। ਨੁੰਨੇ ਕਿੰਨੇ ਬੱਚੇ ਰਹਿ ਗਏ ਹੁਣ, ਦੋ ਕਿ ਤਿੰਨ?
ਕਿਹਦੇ ਕੋਲ?
ਕਿੰਨੇ ਤੇਰੇ ਕੋਲੇ?
ਮੇਰੇ ਕੋਲ ਦੋ ਹੀ ਆ, ਬਾਕੀਆਂ ਦੇ ਆਂਡੇ ਧਰੇ ਆ।
ਦੋ ਹੀ। ਇਹਨੂੰ ਇੱਥੇ ਪਾ। ਆਂਡੇ ਤੇਰੇ ਆ?
ਹਾਂ
ਜੋੜਿਆ ਨਹੀਂ?
ਹਾਂ, ਤੇ ਹੋਰ 15।
ਚਲੋ ਯਾਰ ਨੁੰਨੇ ਵਾਲੇ ਵੀ ਤੁਹਾਨੂੰ ਕਬੂਤਰ ਦਿਖਾਉਨੇ ਆ, ਵੀਡੀਓ ਚੱਲ ਕੇ ਬਣਾਉਨੇ ਆ।
ਆਉ ਆਉ ਦੇਖ ਮੰਨਦਾ,
ਹੁਣ ਨਹੀਂ ਜਾਣੀ ਤਾਂ ਆਹ ਫੜਾ ਕੇ ਆ ਗਏ ਨਾ। ਆਹ ਦੇਖੋ ਬਾਈ ਲੈ ਇਹ
ਇਹ ਆਪਣੇ ਗੜਕਣ ਲਾਇਆ ਭਰਾ।
ਆਹੋ। ਤੇ ਇੱਕ ਬਾਈ ਤੁਹਾਨੂੰ ਇਹ ਗੱਲ ਹੋਰ ਦੱਸ ਦਈਏ, ਸਹੀ ਗੱਲ ਉਹਨੇ ਦੀ, ਜਦੋਂ ਅਸੀਂ ਇਹਨੂੰ ਲੈ ਕੇ ਆਏ ਨਾ, ਇਹ ਗੁੜਕਦਾ ਨਹੀਂ ਸੀਗਾ, ਜਮਾਂ ਹੀ ਗੁਟਰਾ ਜਿਹਾ ਸੀਗਾ, ਹੋਰ ਹੀ ਮਤਲਬ ਕਿ ਨਾ ਸੁਸਤ ਜਿਹਾ। ਇਹਨੂੰ ਦੇ ਦੇ ਕੇ ਉਹਨਾਂ ਨੇ ਪਾਵਰ ਪੂਵਰ ਜੈਲ ਦਵਾਈਆਂ ਦਵਾਈਆਂ ਥੋੜੀਆਂ ਮੋਟੀਆਂ ਹਨਾ ਬਾਈ, ਮਿਹਨਤ ਉਹਨਾਂ ਨੇ ਬਹੁਤ ਕੀਤੀ, ਇਹਨੂੰ ਸੈੱਟ ਕਰ ਲਿਆ ਜਮਾਂ। ਤੇ ਅੱਜ ਹੁਣ ਅੰਦਰੋਂ ਅੰਦਰ ਹੀ, ਹਾਂ ਉਹ ਵੀ ਠੀਕ ਕਰ ਲਈ ਅੰਦਰੋਂ ਅੰਦਰ ਹੀ।
ਇੱਕ ਹੱਡੀ ਵਾਲੀ ਉਹ ਵੀ ਦਿਖਾਵਾਂਗੇ।
ਹੁਣ ਉਹਨੇ ਦਾ ਚਾਚਾ ਐਂ ਕਹਿੰਦਾ ਯਾਰ ਵੀ 99 ਰਹਿ ਗਏ ਜਾਣੀ 100 ਚੋਂ, ਉਹ ਗੱਲ ਹੋ ਗਈ। ਤੇ ਫਿਰ ਵੀ ਯਾਰ ਮੋੜਨਾ ਤਾਂ ਹੈਗਾ ਹੀ ਹਨਾ, ਕੀ ਕਰਨਾ ਮੈਂ ਕਬੂਤਰ
ਇੰਨੇ ਤਾਂ ਹੈ ਹੀ ਨਹੀਂ, ਇੰਨੇ ਤਾਂ ਹੈ ਵੀ ਨਹੀਂ, 99 ਤਾਂ ਹੈ ਹੀ ਨਹੀਂ।
ਹੈ ਨਹੀਂ। ਉਹ ਚੱਲ ਇੰਨੇ ਨਾ ਹੁੰਦਾ ਨਾ, ਮਤਲਬ ਕਿ ਜੇ ਇੱਕ ਕਬੂਤਰ ਘੱਟ ਜੇ ਨਾ,
ਹਾਂ, ਉਹ ਕਹਿ ਸਕਦੇ ਆ 20 ਚ ਕਹਿ ਸਕਦੇ ਇੱਕ ਮੈਂ ਘਟ ਗਿਆ।
ਆ 20 ਚ ਇੱਕ ਮੈਂ ਘਟ ਗਿਆ, 19 ਰਹਿ ਗਏ, 20ਵਾਂ ਗਿਆ, ਹਾਂ ਐਂ ਰਹਿ ਗਿਆ।
ਸੌਰੀ, 20 ਚ ਮੈਂ
ਚੱਲ ਕੋਈ ਨਾ ਯਾਰ, ਕੋਈ ਚੱਕਰ ਨਹੀਂ, ਕਬੂਤਰਾਂ ਦਾ ਆਉਣ ਜਾਣ ਲੱਗਿਆ ਹੀ ਰਹਿੰਦਾ। ਕਬੂਤਰ ਤਾਂ ਜਿੰਨੇ ਮਰਜ਼ੀ ਇਕੱਠੇ ਕਰ ਲਗੇ, ਗੱਲਾਂ ਦੀ ਜਗ੍ਹਾ ਵੀ ਚਾਹੀਦੀ ਹੈ ਨਾ, ਹੈ ਕਿ ਨਹੀਂ? ਪਤਾ ਨਹੀਂ ਮਸਤ ਹੁੰਦੀ ਕਿ ਨਹੀਂ ਹਨਾ, ਗੁੜਕੀ ਆ ਜਾਂਦਾ।
ਹਾਂ ਵੇ ਹੁੰਦੀ ਆ
10 ਫਰ ਨਹੀਂ ਹਜੇ ਹੋਈ ਮੈਂ ਕਹਿੰਦਾ ਇਹ, ਬਾਕੀ ਲੱਗ ਜੂ ਪਤਾ, ਕੋਈ ਚੱਕਰ ਨਹੀਂ।
ਦੋ ਵੀ।
ਲਓ ਓਏ ਬਾਈ, ਹਜੇ ਉਹਦਾ ਫੋਨ ਨਹੀਂ ਆਇਆ ਉਹਨਾਂ ਟਾਈਮ ਮੈਂ ਤਾਂ ਉਹਨਾਂ ਨੇ ਕਿਹਾ ਧੁੱਪ ਅੱਜ ਕਰੜੀ ਨਿਕਲੀ ਹੈ ਹਨਾ, ਬੱਚੇ ਬਾਹਰ ਪਾ ਲਗੇ ਸਾਰੇ।
ਹਾਂ, ਕਿਹਦੀ ਭੂਰੀ ਜੀ ਫਿਰਦੀ ਬਗਲ ਵਾਲੀ ਭੂਰੀ ਆ ਕੀ ਆ?
ਓਏ ਓਏ ਇੰਨਾ ਤਾਂ ਨਹੀਂ ਸੂਬੇ ਕਲਾ ਹੋ।
ਰੱਤਾ ਆ ਕੱਚ ਕੀਤੀ ਇਹਦੀ।
ਇਹ ਕਦੋਂ ਡਾਉਂਦੇ ਹੁਣ ਉਹਨੂੰ ਓਏ?
ਕਿਹਨੂੰ?
ਉਹ ਰੱਤਾ ਜਿਹੜਾ ਇਹਨਾਂ ਦਾ ਉੜਦਾ ਹੁੰਦਾ ਲਾਲ ਚੀਨਾ ਜਿਹਾ, ਜਿਹੜਾ ਲਹੂ ਪੀਂਦੇ ਪਾਸੇ ਜਾਂਦੀ ਬਹਿੰਦੀ ਨਹੀਂ ਉਹ।
ਓਏ ਉਹ ਪ੍ਰਭ ਯਾਰ ਬਾਜੀ, ਉਹ ਬਾਜੀ ਛੱਡਣਾ ਉਹ ਇਹਨਾਂ ਨੇ।
ਲਿਆ ਫੜ ਲਿਆ ਸਾਰੇ ਬੱਚੇ ਜੇ ਪਾ ਦੇ ਸੀ ਧੁੱਪੇ। ਫੜੀ ਇੱਕ ਦੀ ਮੈਂਟੋ ਮੈਂਟੀ। ਆ ਰਿਹਾ ਜਾਲ ਤੇ ਆ ਰਹੇ ਜਾਨਵਰ। ਓਕੇ ਲਓ ਬਾਈ, ਤਿੰਨ ਬੱਚੇ ਦਾ ਪਾਤੇ ਇੱਥੇ, ਤੇ ਇੱਕ ਇੱਥੇ ਹੁਣੇ ਗਿਆ, ਪਤਾ ਨਹੀਂ ਕਿੱਧਰ ਨੂੰ ਗਿਆ। ਚਿੱਟਾ ਜਿਹਾ ਬੱਚਾ ਫਿਰਦਾ, ਉਹ ਵੇ ਆਉਂਦਾ, ਉਹ ਵੇ ਰਿਹਾ, ਆਵੇ ਆਉਂਦਾ, ਆਵੇ ਆਉਂਦਾ, ਆਵੇ ਆਉਂਦਾ, ਏ ਆ ਵੇ ਰਿਹਾ।
ਦਰਵਾਜ਼ਾ ਖੋਲੇ।
ਇੱਧਰ ਮੇਰੇ ਤਾਂ ਹੱਥ 'ਚ ਆ ਪੈਨੇ ਆ ਕੁੰਡੇ।
ਇੰਨੇ ਦੋ ਕਬੂਤਰ ਆ।
ਦੇਖੀ ਦੇਖੀ ਕੋਈ ਗਹਿਰ ਨਾ ਦਈ। ਸਾਰੇ ਲਿਆ।
ਦੇਖੀ ਇਧਰ।
ਆਜੂਗਾ ਜਾ ਕੇ ਬਈ।
ਨਹੀਂ, ਵੇਖ ਲੈ ਫਿਰ। ਨਹੀਂ ਨਹੀਂ, ਆਏ ਨਹੀਂ, ਊਂ ਛੱਡ ਦੇ ਮਾੜਾ ਜਿਹਾ,
ਓਏ ਫਿਰ ਨਸਲ ਪੱਕੀ ਲਾਈ ਆ।
ਮਾੜਾ ਛੇੜ ਖਾ
ਇਹਨੇ ਕਿੱਥੇ ਆਣਾ?
ਮਾੜਾ ਜਿਹਾ, ਮਾੜਾ ਜਿਹਾ, ਹਵਾ ਚੱਲਦੀ ਇਧਰ। ਚੱਲ ਲਾਲ ਜੀ ਨੇ, ਹਾਏ ਲਾਲ ਜੀ ਨੇ। ਓਏ ਹੋਏ, ਛੱਡੀ ਛੱਡੀ, ਓਏ ਫੋਟੋ ਖਿੱਚਣੀ ਆ। ਲਓ ਬਾਈ, ਫੜ ਲਿਆ ਬੱਚਾ, ਆ ਚੱਕੋ ਪਾਤਾ ਜਾਲ ਚ। ਲੈ ਫੜ ਫਿਰ, ਚੱਲ ਗਏ, ਚੱਲ। ਅਮਾਨਤ ਗਾਂ ਵਾਲੇ ਦੀ। ਉੱਤਰ ਫਿਰ, ਹਟ ਜਾ ਹਟ ਜਾ, ਜਲਸਾ ਮਹਿੰਗਾ ਪੈ ਜੂ। ਲੈ ਇਹ ਚ ਪਾਲਾ, ਇਹ ਚ ਪਾਲਾ,
ਰੱਖ ਦੇ ਵੀਡੀਓ ਤਾਂ ਨਹੀਂ ਸਟਾਰਟ ਕੀਤੀ। ਪਿੰਜਰੇ ਲੈ ਜਾਣਾ।
ਪਾਲਾ ਇਹ ਚ
ਰਹਿਣ ਦੇ ਪਿੰਜਾ ਪੁੰਜਾ, ਮੁੜ ਕੇ ਉਹਨੇ ਕਹਿਣਾ ਪਿੰਜਰਾ ਮੈਂ ਨਾਲ ਲੈ ਜਾਣਾ, ਹੱਥ 'ਚ ਹੀ ਲੈ ਕੇ ਚੱਲ।
ਪਾਲਾ। ਓਏ ਬਾਈ, ਮੋਟਰਸਾਈਕਲ ਆਪਾਂ ਚੱਕ ਲਿਆ ਤੇ ਮੈਂ ਤੇ ਨੋਨਾ ਜਾਈ ਜਾਂਦੇ ਆ। ਠੀਕ ਹੈ ਜੀ, ਆਹ ਦੇਖ ਲਓ ਰਸਤੇ ਦਾ ਮਾਹੌਲ ਆ। ਪਿੰਡ ਵਿੱਚ ਦੀ ਅਸੀਂ ਜਾਂਦੇ ਆ ਤੇ ਰੋਡ ਤੇ ਜਾ ਕੇ ਮਿਲੂਗਾ ਜੱਗ ਸਾਨੂੰ। ਠੀਕ ਹੈ ਬਾਈ, ਉੱਥੇ ਚੱਲ ਕੇ ਤੁਹਾਨੂੰ ਫਿਰ ਮਿਲਦੇ ਆ। ਹੈ ਤਾਂ ਇਹ ਵੀ ਵਿਚਾਰਾ ਹੋ ਜਾਈਏ, ਸਹੀ ਗੱਲ ਆ।
ਠੀਕ ਹੈ ਮੈਂ
ਉਹੀ ਰੱਤੀ ਡੱਬੀ ਤੋਂ ਲਾਲ ਕਰ
ਲੱਗੀ ਤੇ ਲਾਲ
ਉੱਤਰ ਜਾ ਲਾਲਾ, ਬੰਦ ਕਰ ਲਾ 2 ਮਿੰਟ। ਸਾਰੀ ਆ, ਆ ਵੀ ਸਾਰੀ ਆ।
ਚੱਲ ਵੀ
ਇਹ ਯਾਰ ਪੱਠੀ ਆ, ਜੇ ਇਹਦੇ ਨੂੰ ਇਹਦੇ ਨਾਲ ਲਾਉਣਾ ਤਾਂ ਦੇਖ ਲਈ, ਇਹਨੇ ਲੱਗ ਜਾਣਾ ਊਂ।
ਅੱਛਾ।
ਇਹਨੂੰ ਭਜਾ ਲਈ, ਇਹਨੂੰ ਉਡਾਉਣਾ ਤਾਂ ਤੇਰੀ ਮਰਜ਼ੀ ਆ, ਵੇਖ ਲਾ।
ਇਹਨੂੰ ਲਾਉਣਾ ਨਹੀਂ ਮਹਾ ਫੜਿਆ ਸੀ।
ਆਹ ਜਿਵੇਂ ਵੀ ਆ ਹਿਸਾਬ ਕਿਤਾਬ ਵੇਖ ਲਈ। ਹੋਰ ਕਿਵੇਂ ਸੈੱਟ ਆ? ਆ ਲੈ ਜਾ, ਇਹ ਪਾਲੀ। ਇਹ ਵੀ ਨਹੀਂ ਤੇਰਾ ਬੋਲ ਸਕਦਾ ਯਾਰ, ਸੰਗੀ ਜਾਂਦਾ।
ਵੀਡੀਓ ਚੜਾਊਗਾ ਤਾਂ ਤੁਸੀਂ।
ਹਾਂ, ਵੇਖ ਲਈ ਇੱਥੇ।
ਹਿੱਟ ਕਰ ਦੇਣਾ ਤੈਨੂੰ।
ਹੋਰ ਸੈੱਟ ਆ? ਹੋਰ ਉਧਰ ਨਹੀਂ ਜਾਂਦਾ ਹੁਣ? ਹਾਂ, ਇੱਥੇ ਕਿਉਂਕਿ ਮੈਂ ਜਾਣਾ ਯਾਰ ਕੰਮ ਤੇ।
ਉਹ ਉੱਥੋਂ ਦਾ ਮਾਰ। ਓਕੇ।
ਠੀਕ ਆ ਬਾਈ, ਜੱਗ ਨੂੰ ਮਿਲ ਲਏ ਅਸੀਂ ਆ ਨਾਲ ਦਾ।
ਓਕੇ ਚੱਲ।
ਲਓ ਵੀ ਬਾਈ, ਚੱਲੇ ਅਸੀਂ ਘਰਾਂ ਨੂੰ, ਕਬੂਤਰ ਨੂੰ ਜੱਗ ਨੂੰ ਫੜਾ ਦੇ ਆ। ਇਹ ਹੈਗਾ ਆਪਣੇ ਨਾਨਕਿਆਂ ਦਾ ਮੁੰਡਾ, ਠੀਕ ਆ ਜੀ। ਇਹਦੇ ਨਾਲ ਵਾਹਵਾ ਪਹਿਲਾਂ ਤੇ ਬਾਜੀ ਬੂਜੀ ਜਦੋਂ ਆਪਾਂ ਬਲੌਗ ਨਹੀਂ ਬਣਾਉਂਦੇ ਹੁੰਦੇ, ਵਾਹਵਾ ਟਾਈਮ ਦੀ ਯਾਰੀ ਆ। ਪਹਿਲਾਂ ਚ ਮੈਂ ਬਹੁਤ ਕਬੂਤਰ ਬਾਈ ਇਹਦੇ ਕੋਲੋਂ ਇਹਨੂੰ ਦਿੱਤੇ ਵੀ ਬਹੁਤ ਤੇ ਇਹਤੋਂ ਲੈ ਕੇ ਵੀ ਬਥੇਰੇ ਗਏ। ਇੰਨੇ ਮਤਲਬ ਕਿ ਜਿੰਨੇ ਇਹਨੂੰ ਦੇ ਦੇ ਹੁਣ ਤੱਕ ਤੇ ਉਹਨੇ ਤੋਂ ਲਏ ਨਹੀਂ, ਪਰ ਯਾਰੀ ਪਹਿਲਾਂ ਦੀ ਬਹੁਤ ਇਹਦੇ ਨਾਲ। ਨਿੱਕਾ ਜਿਹਾ ਹੁੰਦਾ ਸੀ ਇਹ, 10-12 ਸਾਲਾਂ ਦਾ ਮੈਂ ਸੀ ਤੇ 6-7 ਸਾਲਾਂ ਦਾ ਇਹ ਹੋਣਾ ਵਾ। ਬਾਈ ਬਹੁਤ ਕਬੂਤਰ ਬਾਤਰ ਫੜੇ ਅਸੀਂ। ਤੇ ਬਾਕੀ ਹੁਣ ਘਰ ਨੂੰ ਆਪਾਂ ਸਾਧਨ ਚੱਕ ਲਿਆ ਤੇ ਚੱਲੇ ਆ। ਹੁਣ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਸਬਸਕ੍ਰਾਈਬ ਕਰੋ, ਕਰ ਲਾਈਕ, ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਲੱਗੀ। ਠੀਕ ਆ, ਲੈ ਫੜੀ ਹੁੰਦੇ ਬਾਈ ਕੈਮਰਾ। ਓਏ।